ਚਲੋ ਦੱਸ, ਕੀ ਪ੍ਰੋਗਰਾਮ ਹੈ ਜੀ ਪ੍ਰਧਾਨ ਜੀ ਅੱਜ ਕੱਲ੍ਹ ਇੱਥੋਂ ਦਾ?
ਚਲੀਏ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਹੀਰਕੇ, ਭਾਰਤੀ ਕਿਸਾਨ ਯੂਨੀਅਨ ਮਾਲਵਾ ਹੀਰਕੇ ਦਾ ਸੂਬਾ ਕਨਵੀਨਰ। ਮੇਰੇ ਨਾਲ ਨੇ ਸਾਡੇ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਮਲਕੀਤ ਸਿੰਘ ਜੌੜਕੀਆਂ। ਅੱਜ ਅਸੀਂ ਜੌੜਕੀਆਂ ਪਿੰਡ ਦੇ ਵਿੱਚ ਮੰਡੀ ਵਿੱਚ ਪਹੁੰਚੇ ਹਾਂ। ਤਾਂ ਜਿਹੜੀ ਮੰਡੀ ਦੇ ਹਾਲਾਤ ਨੇ ਬੜੇ ਮਾੜੇ ਆ। ਅਸੀਂ ਇੱਕ ਫਾਰਮ ਤੇ ਆਏ ਆ, ਉਹ ਫਾਰਮ ਹੈ ਕੁੱਕੀ, ਕੁੱਕੀ ਮਾਨਸਾ। ਤੇ ਜਦੋਂ ਅਸੀਂ ਉਸ ਫਾਰਮ ਤੇ ਆ ਕੇ ਝੋਨਾ ਦੇਖਿਆ ਵੀ ਆਹ ਦੇਖ ਲਓ, ਮੈਂ ਕੈਮਰਾਮੈਨ ਨੂੰ ਕਹੂੰ ਦਿਖਾ, ਇੱਥੋਂ ਲੱਗ ਜੂ।
ਆਹੋ, 800 ਗੱਟਾ।
884 ਹੋ ਗਏ।
ਇੱਥੋਂ ਲੈ ਕੇ ਝੋਨਾ ਕਹਿੰਦਾ ਇੱਕ ਕਿਸਾਨ ਦਾ ਹੀ, ਆਖੇ ਜੀ ਇਹ 10 ਕਿਸਾਨਾਂ ਦਾ, ਜੇ 10 ਕਿਸਾਨਾਂ ਦਾ ਫਿਰ ਇਕੱਠਾ ਇਕੱਠਾ ਕਿਵੇਂ ਹੋ ਗਿਆ ਇਹ?
ਰਾਮੇ ਤੋਂ ਮੰਗਵਾਉਂਦੇ ਜੀ, ਰਾਮੇ ਤੋਂ।
ਤੇ ਇਹ ਰਾਮੇ ਤੋਂ ਆਇਆ, ਕੁਝ ਹੋਰ ਬਾਹਰੋਂ ਆ ਰਿਹਾ ਨਾ। ਜੇ ਇੱਧਰ ਕੈਮਰਾਮੈਨ ਨੂੰ ਮੈਂ ਕਹੂੰ ਦਿਖਾ ਦੇ, ਕੋਈ ਢੇਰੀ ਇਕੱਠੀ, ਸਾਰੀਆਂ ਇਕੱਠੀਆਂ ਨੇ।
ਆਹ ਡੋਲੀਆਂ ਹੋਈਆਂ ਡੋਲ ਗਏ ਇੱਥੇ।
ਤੇ ਸਾਰਾ ਝੋਨਾ ਇਹ ਬਾਹਰ ਦਾ ਸੀਗਾ, ਬਿਨਾਂ ਝਾਰੇ ਤੋਂ। ਆ ਗੱਟੇ ਅਸੀਂ 884 ਗੱਟੇ ਭਰੇ ਪਏ ਨੇ ਬਿਨਾਂ ਝਾਰ ਤੋਂ। ਤੇ ਜਿਹੜਾ ਉਹਦਾ ਮੋਚਰ ਸੀਗਾ, ਉਹ ਸੀਗਾ ਇੱਕ 20,600 ਤੇ ਇੱਕ ਸੀਗਾ ਮੈਨੂੰ ਲੱਗਦਾ 19 ਤੋਂ ਉੱਪਰ, ਮਤਲਬ ਵੀ ਉਹ ਆਪਣਾ 17-18 ਤੋਂ ਉੱਪਰ ਮੋਚਰ ਜਾ ਰਿਹਾ ਸੀਗਾ ਸਾਰਾ, ਤੇ ਕੋਈ ਝਾਰ ਨਹੀਂ ਉਹ ਆਪਣਾ ਭਰ ਕੇ ਭਰਿਆ ਹੋਇਆ। ਆਹ ਹਾਲਾਤ ਨੇ। ਤੇ ਜਿਹੜੇ ਕਿਸਾਨ ਸਾਡੇ ਅੱਜ ਘੱਟੋ ਘੱਟ ਮੈਨੂੰ ਲੱਗਦਾ ਵੀ ਇੱਥੇ 20-20 ਦਿਨਾਂ ਦੇ ਬੈਠੇ ਨੇ, ਉਹ ਪਰਲੇ ਪਾਸੇ ਆ। ਇਹ ਮੰਡੀ ਉਰਲੇ ਪਾਸੇ ਆ, ਉਹ ਮੰਡੀ ਤੋਂ ਜਿਹੜੇ ਪਰਲੇ ਪਾਸੇ ਅੱਜ 20 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ।
ਜਿਹੜੇ ਗੱਟੇ ਤੋਲੇ ਨੇ, 41 ਤੋਂ 700 ਹੋਇਆ।
ਅੱਛਾ, ਉਹ ਜਿਹੜੇ ਪਰਾਂ ਬੈਠੇ ਹੋਏ ਨੇ ਕਿਸਾਨ, ਉਹਨਾਂ ਦਾ ਹਜੇ ਤੱਕ ਕੋਈ ਝੋਨਾ ਨਹੀਂ ਚੁੱਕਿਆ ਗਿਆ, ਕੋਈ ਬੋਲੀ ਨਹੀਂ ਹੋਈ। ਤੇ ਜਿਹੜੇ ਇਹ ਗੱਟੇ ਅਸੀਂ ਚੈੱਕ ਕਰ ਰਹੇ ਨੇ, ਉਹ ਗੱਟੇ ਦਾ ਵਜ਼ਨ ਸੀ ਇੱਕ ਦਾ 41 ਕਿਲੋ 700 ਗ੍ਰਾਮ, ਇੱਕ ਦਾ ਸੀਗਾ ਆਪਣਾ 40 ਕਿਲੋ 300 ਗ੍ਰਾਮ।
40 ਕਿਲੋ। 300 ਗ੍ਰਾਮ।
ਇਹ ਹਾਲਾਤ ਨੇ ਇਸ ਮੰਡੀ ਦੇ। ਇਹ ਜਿਹੜਾ ਕੁੱਕੀ ਆਪਣਾ ਸ਼ੈਲਰ ਵਾਲਾ ਹੈ, ਇਹ ਆਪਦਾ ਇੱਥੋਂ ਮਾਲ ਚੱਕੀ ਜਾਂਦਾ, ਬਾਹਰੋਂ ਲਿਆ ਕੇ ਸਸਤਾ ਭਰ ਭਰ ਕੇ ਲਈ ਜਾਂਦੇ ਨੇ, ਤੇ ਜਿਹੜੀ ਪਰਲੀ ਮੰਡੀ ਉਹਨਾਂ ਦਾ ਮਾਲ ਉਵੇਂ ਹੀ ਪਿਆ। ਅੱਜ ਸਾਨੂੰ ਸਰਵਾ ਕਰਿਆ, ਸਰਵੇ ਦੇ ਵਿੱਚ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਮਲੂਕ ਸਿੰਘ ਹੀਰਕੇ ਵੀ ਪਹੁੰਚੇ ਆ, ਜਿਨ੍ਹਾਂ ਨੇ ਅੱਜ ਜਦੋਂ ਆਏ ਨੇ ਉਦੋਂ ਇਹਨਾਂ ਨੇ ਗੱਟੇ ਵੀ ਖਾਲੀ ਕਰੇ। ਕਿੰਨੇ ਸੀ, ਕਿੰਨੇ ਮਲਕੀਤ ਸਿੰਘ?
ਇਹ 150 ਗੱਟਾ
23 ਗੱਟੇ ਤਾਂ ਆਹ ਪਏ ਜੀ, 111 ਉਹ ਪਰਲੀ ਸਾਈਡ ਪਏ ਆ।
ਉਹ ਇਹਨਾਂ ਨੇ ਗੱਟੇ ਖਾਲੀ ਕਰਾ ਤੇ ਫਟਾਫਟ, ਤੇ ਬਾਕੀ 884 ਗੱਟੇ ਸਾਡੇ ਕੋਲੇ ਆਪ ਮੌਜੂਦ ਪਏ ਨੇ। ਆਹ ਦੇਖ ਲਓ ਤੁਸੀਂ ਚਾਰ ਚੁਫੇਰੇ ਆਹ ਹਾਲਾਤ ਨੇ ਇਸ ਮੰਡੀ ਦੇ। ਤੇ ਅੱਜ ਇੰਸਪੈਕਟਰ ਸਾਹਿਬ ਵੀ ਪਹੁੰਚਿਆ, ਉਹਨਾਂ ਦਾ ਮੈਨੇਜਰ ਸਾਹਿਬ ਵੀ ਪਹੁੰਚਿਆ, ਮਾਰਕੀਟ ਕਮੇਟੀ ਵਾਲੇ ਵੀ ਪਹੁੰਚੇ ਹੋਏ ਨੇ। ਹੁਣ ਉਹਨਾਂ ਨੇ ਸਾਨੂੰ ਇਹੀ ਭਰੋਸਾ ਦਿੱਤਾ ਵੀ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ ਜਿਹੜੀ ਬਣਦੀ ਹੈ, ਤੇ ਇਸ ਮੰਡੀ ਨੂੰ ਅਸੀਂ ਸੀਲ ਕਰਤਾ, ਇੱਥੇ ਬੋਲੀ ਵੀ ਨਹੀਂ ਲਾਉਂਦੇ ਕਹਿੰਦੇ। ਚਲੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਇਹ ਵੀ ਗੱਲ ਹੋਈ ਆ ਪ੍ਰਧਾਨ ਸਾਹਿਬ ਦੀ ਸਾਡੇ ਮਲੂਕ ਸਿੰਘ ਹੀਰਕੇ ਨਾਲ, ਉਹਨਾਂ ਦੇ ਨੁਮਾਇੰਦਿਆਂ ਦੀ, ਭਾਈ ਇਸ ਮੰਡੀ ਨੂੰ ਅਸੀਂ ਸੀਲ ਕਰਤਾ ਹੈ, ਜਿਹੜੇ ਗੱਟੇ ਨੇ ਨਹੀਂ ਚੱਕਣ ਦੇਵਾਂਗੇ, ਪਰਲੇ ਪਾਸੇ ਅਸੀਂ ਬੋਲੀ ਲਾਵਾਂਗੇ। ਪ੍ਰਧਾਨ ਜੀ ਨੇ ਕਿਹਾ ਵੀ ਬੋਲੀ ਜ਼ਰੂਰ ਲਾਓ, ਬੋਲੀ ਲਾਓ, ਪਰ ਅਸੀਂ ਇਹ ਸ਼ੈਲਰ ਮਾਲਕ ਨੂੰ ਬਿਲਕੁਲ ਮਾਲ ਨਹੀਂ ਦੇਣਾ। ਹੋਰ ਸ਼ੈਲਰ ਮਾਲਕ ਇੱਥੇ ਭੇਜੋ, ਉਹ ਲੈ ਕੇ ਆਪਣਾ ਮਾਲ ਜਾਵੇ। ਤੇ ਨਾਲ ਦੀ ਨਾਲ ਇਹ ਵੀ ਇੰਸਪੈਕਟਰ ਨਾਲ ਗੱਲ ਹੋਈ ਹੈ ਵੀ ਸ਼ੈਲਰ ਮਾਲਕ ਦਾ ਕੋਈ ਵੀ ਮੁਨਸ਼ੀ ਇੱਥੇ ਆਉਣਾ ਨਹੀਂ ਚਾਹੀਦਾ। ਮਾਰਕੀਟ ਕਮੇਟੀ ਦੇ ਮੈਨੇਜਰ ਆ ਕੇ ਬੋਲੀ ਲਾਵੇ, ਆਪਣਾ ਇੰਸਪੈਕਟਰ ਲਾਵੇ, ਗੱਟੇ ਭਰੇ, ਜਿਹੜਾ ਮੋਚਰ ਆਉਂਦਾ 17 ਤੋਂ 18, ਉਸ ਹਿਸਾਬ ਸਾਡੇ ਆਪਣਾ ਗੱਟੇ ਭਰ ਕੇ ਆਪਦਾ ਦੂਜੇ ਸ਼ੈਲਰ ਨੂੰ ਦੇਵਾਂਗੇ। ਤੇ ਇੱਥੋਂ ਇਹ ਕੋਈ ਵੀ ਸ਼ੈਲਰ ਦਾ ਜੇ ਕੋਈ ਮੁਨਸ਼ੀ ਆਉਂਦਾ, ਉਹਨੂੰ ਘੇਰ ਕੇ ਅਸੀਂ ਬਹਾਵਾਂਗੇ, ਬੰਨਾਂਗੇ। ਫਿਰ ਨਾ ਕਹੇ ਵੀ ਅਸੀਂ ਆਏ ਸੀਗੇ, ਕੋਈ ਮੋਚਰ ਉਹਨਾਂ ਦੀ ਮਸ਼ੀਨ ਵੀ ਨਹੀਂ, ਮਾਰਕੀਟ ਦੀ ਆਪਣਾ ਮਸ਼ੀਨ ਹੋਣੀ ਚਾਹੀਦੀ ਹੈ।
ਲਈ ਫੜ ਕੇ ਉਹ ਉਹਦੀ ਫੜ ਲੈ ਉਹਨਾਂ ਤੋਂ।
ਜਿੰਨਾ ਮੋਚਰ ਆਉਂਦਾ 17 18, ਉਸ ਹਿਸਾਬ ਨਾਲ ਗੱਟੇ ਭਰੇ ਜਾਣ। ਇੰਨੀਆਂ ਗੱਲਾਂ ਕਰਕੇ ਅਸੀਂ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫੋਟੋ ਲੈ ਲੈ।